ਬਬੂ ਬਬੂ ਤਰਵਾਜ ਕੋ ਅਬਾਰ ਡਸਟਪਿਨ ਕਿਨਾਂ ਖਿਲਾ ਰਿਆ ਬਬੂ ਗੁੰਡਾ ਕੋ ਹੋ ਉਠੋ ਹੋ ਉਠ ਪਾ ਹੋ ਉਠ ਬੰਗਾ ਪੈ ਗਿਆ ਉਹ ਸਾਲਿਆ ਮੇਰਾ ਮਹਾਨ ਵਾਲਕ ਆ ਗਿਆ ਉਠੋ ਬੰਦੇਓ ਸੜਿਓ ਸਿੱਟ ਸਬਾਨ ਦੇ ਅਪਰੇ ਕੀ ਗੱਲ ਦੰਗੀਆਂ ਦੀ ਚਾਲੀ ਓਏ ਇਸ ਨਾਲ ਨੇ ਬਾਗ ਮਿਲ ਕਾ ਬਾਗ ਦਾ ਗੀਤ ਥੋੜੀ ਸੀ ਮੈਨੂੰ ਖਿਜੋੜ ਲਿਏ ਚਲੋ ਚੱਲ ਚਲੋ ਆ ਬੋਤਲ ਉਹ ਬਚਾ ਕੇ ਪਾ ਲਓ ਜੀ ਆ ਗਿਆ ਉਹ ਤੂੰ ਖੋਲਦਾ ਜਾ ਮੈਂ ਥੋੜ ਕੇ ਅੰਦਰ ਆ ਬਸ ਖੋਲਦਾ ਗੋਲਦਾ ਬੜੀ ਕੋਲਦੀ ਸਾਹ ਘੁੱਟੇ ਦੇ ਓਏ ਤੂੰ ਪਿੱਛੇ ਆ ਬਾਗ ਮੈਨੂੰ ਨਹੀਂ ਪਤਾ ਭਾਜੀ ਤੈਨੂੰ ਨਹੀਂ ਪਤਾ ਉਸ ਸਾਲਿਆ ਉਹ ਗੁੱਗੂ ਭਾਈ ਦਾ ਥੜੀਆ ਵਗਲਾ ਉਹ ਸਾਲੇ ਗੁੱਗੂ ਭਾਈ ਗਾਰਪੈਂਟਰ ਉਹ ਭਾਜੀ ਤੇਲ ਤੂਲ ਫੜਾਉਂਦਾ ਤੇਲ ਕੇ ਨਿਕਲ ਜਾਣਾ ਸਾਲਾ ਗੁੱਗੂ ਭਾਈ ਗਾ ਤੇਲ ਲਿਆ ਜਿਹੜਾ ਤੇਲ ਫੜਾਉਣਗੇ ਆ ਭਾਜੀ ਇਥੋਂ ਗ੍ਰੀਸ ਪੜਾਉ ਭਾਜੀ ਸਾਲੇ ਉਹ ਗ੍ਰੀਸ ਨੂੰ ਕਿਤੇ ਭਾਜੀ ਵਰਕਸ਼ਾਪ ਮੈਂ ਨਹੀਂ ਤੁਹਾਨੂੰ ਸਾਲੇ ਆ ਚੱਕੋ ਆਪਣੀ ਟਿੰਡ ਫੋੜੀ ਜੇ ਅੱਜ ਤੋਂ ਬਾਅਦ ਮੇਰੇ ਘਰ ਦੇ ਨੇੜੇ ਤੇੜੇ ਵੀ ਦਿਸਗੇ ਨਾ ਸਾਲਿਆਂ ਨੂੰ ਥਾਣੇ 'ਚ ਲੰਮੇ ਪਾ ਕੇ ਕੁੱਟੂ ਭੱਜੋ ਸਾਲੇ ਫੁਕਰੇ ਚੰਗਾ ਭਲਾ ਮੈਂ ਇੱਥੇ ਸੈੱਟ ਸੀਗਾ ਸਾਲਿਆਂ ਨੇ ਆ ਕੇ ਮੈਨੂੰ ਵੀ ਝਾਰਤਾ ਸਵਾਹ ਸੈੱਟ ਸੀ ਕੱਚੀ ਟਾਕੀ ਵਾਲੇ ਮਕਾਨ ਚ ਰਹੀ ਹੈ ਨਾ ਸੈੱਟ ਸੀ ਤੂੰ ਮੈਂ ਸਾਲੇ ਦਾ ੱਟ ਮਾਰੂੰਗਾ 10000 ਕੀ ਰੇ ਖਿਲਾ ਰਿਆ ਸੀ ਸਾਲੇ ਖਾਦੀ ਪੀਤੀ ਚ ਕੀ ਪਤਾ ਲਾਦਾ ਕਹਨੇ ਖਿਲਾ ਰਿਆ ਮੈਨੂੰ ਸਾਲਾ ਇਹ ਨਹੀਂ ਸਮਝ ਆਉਂਦਾ ਵੀ ਹੁਣ ਰਹਿਣਾ ਕਿੱਥੇ ਆ ਚੱਲ ਤੂੰ ਹੌਸਲਾ ਰੱਖ ਕਰਦੇ ਆ ਕੋਈ ਨਾ ਕੋਈ ਜਗਾੜ ਸਾਲਿਓ 1500 ਚ ਰੇ ਚਾਰੇ ਰਹੀ ਜਾਂਦੇ ਸੀ ਹੁਣ ਇਤੋਂ ਸਸਤਾ ਕਿੱਥੋਂ ਲੱਭ ਲੋਗੇ ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਲੱਭਣਾ ਕਾਦੇ ਲਈ ਐ ਟਾਕੀ ਟੁੱਟੀ ਐ ਮੋੜੀ ਬਿਜਲੀ ਟੱਪ ਕੇ ਚਾਰੇ ਜਣੇ ਅੰਦਰ ਹੀ ਰਹਿ ਚਲੋ ਚੱਲ ਲੱਭ ਲਾਗੇ ਯਾਰ ਉਫ ਯਾਰ ਬੱਬੂ ਤਾਂ ਕਹਿੰਦਾ ਸੀ ਹੌਲਦਾਰਾ ਚ ਨਾਈਟ ਡਿਊਟੀ ਤੇ ਆ ਆਂਦਰੋਂ ਆਵਾਜ਼ਾਂ ਨਹੀਂ ਕਦੀ ਆ ਜਾਂਦੀਆਂ ਨੇ ਉਹ ਬਾਈ ਚੂਹੇ ਹੋ ਗਏ ਉਹ ਯਾਰ ਕੌਣ ਤਾਂ ਇਹਨੂੰ ਡੇਕੀ ਜਾਵਾਂਗੇ ਮੈਂ ਤਾਂ ਕਹਿੰਨਾ ਡਾਕੀ ਟੱਪ ਕੇ ਅੰਦਰ ਚੱਲਦੇ ਆ ਮੈਨੂੰ ਸਵੇਰੇ ਦਾ ਅਸਲ ਤੇ ਵੀ ਜਾਣਾ ਉਹ ਸਾਲੋ ਚੰਗਾ ਤੁਹਾਡਾ ਜ਼ਮੀਰ ਜਗਾਇਆ ਆਪ ਦਾ ਸੋਨਾ ਵੀ ਔਖਾ ਹੋਇਆ ਪਿਆ ਉਹ ਭਰਾਵਾ ਕੋਈ ਨੌਕਰੀ ਲੱਭ ਲਾ ਘੱਟੋ ਘੱਟ ਕਰ ਲੈਣ ਜੋਗੇ ਤਾਂ ਹੋਈਏ ਯਾਰ ਅੱਜ ਧੱਕੇ ਖਾ ਕੇ ਤਾਂ ਆਇਆ ਬਾਈ ਟਾਈਮ ਤਾਂ ਲੱਗੂ ਗਈ ਉਹ ਬਾਈ ਓਏ ਗੈਸ ਵਾਟ ਕੀ ਕਹਿੰਦਾ ਵਟ ਤੇ ਜਾ ਕੇ ਸੋਝੋ ਹੁਣ ਨਹੀਂ ਓਏ ਕੀ ਹੋਇਆ ਉਹ ਸਾਲੇ ਉਹ ਨੌਕਰੀ ਮਿਲ ਗਈ ਨੌਕਰੀ ਮਿਊਜ਼ਿਕ ਟੀਚਰ ਦੀ 8000 ਰੁਪਏ ਮਹੀਨਾ ਕੱਲ ਨੂੰ ਹਣ ਤੈਨੂੰ ਭਾਗ ਮਿਲ ਕਾ ਭਾਗ ਦਿਖਾਣੀ ਆ ਮੈਨੂੰ ਇੱਕ ਡਰਾਮੇ ਚ ਕੰਮ ਮਿਲ ਗਿਆ ਪਰ ਪੈਸੇ ਨਾ ਪੁੱਛ ਯਾਰ ਉਹ दारू ਕਿੱਥੇ ਆ ਸਾਲਿਆ ਪਾਰਟੀ ਸਾਲਿਆ ਤੂੰ ਤਾਂ ਕਹਿੰਦਾ ਸੀ ਜਦੋਂ ਤੱਕ ਸੈੱਟ ਨਹੀਂ ਹੁੰਦੇ ਪਾਰਟੀ ਨਹੀਂ ਕਰਨੀ ਸਾਲਿਆ ਇਹਦਾ ਕੀ ਪਤਾ ਕਦੋਂ ਸੈੱਟ ਹੋਵੇ ਘੱਟੋ ਘੱਟ दारू ਵੀ ਕਿਤੇ ਸੈੱਟ ਹੋਈ ਹੈ ਯਾਰ ਸਾਲੇ ਜੌਤੂ ਬੈਗ ਨਾਲ ਵੀ ਜੀਐਸ ਕਰਦੇ ਆ ਬਾਈ ਬਿਲਕੁਲ ਨਵਾਂ ਗਾਣਾ ਕੌਣ ਦੇ ਹੁਣੇ ਹੁਣੇ ਤਿਆਰ ਕੀਤਾ ਛੋਟੇ ਬਾਈ ਨੇ ਸਾਲਾ ਗਿੱਲਾ ਤੇ ਆਣਾ ਸੁਣਿਓ ਠੇਕ ਲਾ ਕੇ ਕਰੂੰਗਾ ਸ਼ੁਰੂ ਵਾਹ ਕੀ ਬਾਤ ਹੈ ਕਾਲਜ ਦੇ ਵਿੱਚ ਪੜਦੇ ਅਸੀਂ ਪੜਦੇ ਹੋ ਕਈਆਂ ਤੋਂ ਨੀਵੇਂ ਤਾਈਓ ਨਜ਼ਰੋ ਲਾਹੇ ਹੋ ਰਹੀ ਮਿੰਨੀ ਬਸਦੀ ਸ਼ਾਮ ਕੀ ਪਰਲੇਲੀ ਪੜਨੇ ਪੜਨੇ ਮੇਰੀ ਚਿੱਟੀ ਲਾਂਸਰ